ਅੱਜ ਜਿਹੜਾ ਸਾਡਾ ਮੁੱਖ ਮਕਸਦ ਇਹ ਸੀਗਾ ਕਿ ਪਹਿਲੀ ਤਾਂ ਤੁਸੀਂ ਇਸ ਟਾਈਮ ਆਏ ਹੋ, ਤੁਹਾਡਾ ਧੰਨਵਾਦ ਹੈ। ਸਾਡਾ ਮੁੱਖ ਮਕਸਦ ਇਹ ਸੀਗਾ ਕਿ ਜਿਹੜੀ ਸਾਡੀ Punjab ਪੁਲਿਸ ਦੇ ਪਿਛਲੇ ਦੋ ਦਿਨ ਦੇ ਵਿੱਚ, ਕੱਲ੍ਹ ਤੇ ਅੱਜ ਲੁਧਿਆਣਾ ਤੇ ਅੰਮ੍ਰਿਤਸਰ ਦੇ ਵਿੱਚ ਗੈਂਗਸਟਰਾਂ ਦੇ ਨਾਲ ਜਿਹੜੀ ਲੜਾਈ ਲੜੀ ਹੈ। ਕੱਲ੍ਹ ਅੰਮ੍ਰਿਤਸਰ ਪੁਲਿਸ ਨੇ ਇੱਕ ਹੈਰੀ ਨਾਂ ਦਾ ਗੈਂਗਸਟਰ ਜਿਹੜਾ ਸੀਗਾ, ਉਹ ਕੱਲ੍ਹ ਮੁਕਾਬਲੇ 'ਚ ਜਿਹੜਾ ਢਹਿ ਢੇਰੀ ਕੀਤਾ ਸੀਗਾ। ਤੁਹਾਨੂੰ ਪਤਾ ਕਿ ਪਰਸੋਂ ਛਾਟੇ ਦੇ ਵਿੱਚ, ਛਾਟੇ ਬਾਜ਼ਾਰ ਦੇ ਵਿੱਚ ਗੋਲੀ ਜਿਹੜੀ ਚੱਲੀ ਸੀ, ਇੱਕ ਬੰਦੇ ਦਾ ਮਰਡਰ ਹੋ ਗਿਆ ਸੀਗਾ। ਉਹ ਜਿਹੜੇ ਸ਼ੂਟਰ ਸੀਗੇ ਜੋਬਨਪ੍ਰੀਤ ਸਿੰਘ, ਉਹਨਾਂ ਨੂੰ ਵੀ ਪੁਲਿਸ ਨੇ ਮਤਲਬ ਜਿਹੜਾ ਉਹਨਾਂ ਦਾ ਪੁਲਿਸ ਮੁਕਾਬਲਾ ਹੋਇਆ ਤੇ ਉਹ ਜ਼ਖਮੀ ਹੋ ਗਿਆ ਜੋ ਜੋਬਨਪ੍ਰੀਤ ਜਿਹੜਾ। ਔਰ ਅੱਜ ਸ਼ਾਮੀ ਥੋੜ੍ਹੇ ਥੋੜ੍ਹਾ ਚਿਰ ਪਹਿਲਾਂ ਹੀ ਲੁਧਿਆਣੇ ਮਤਲਬ ਜਿਹੜਾ ਲਾਡੋਵਾਲ ਦੇ ਨੇੜੇ ਇੱਕ ਬੜਾ ਜ਼ਬਰਦਸਤ ਮੁਕਾਬਲਾ ਹੋਇਆ, ਸਾਡੀ ਪੁਲਿਸ ਨੇ ਕੀਤਾ, ਜਿਹਦੇ 'ਚ ਇੱਕ ਗੈਂਗਸਟਰ ਜਿਹੜਾ ਹਸਪਤਾਲ 'ਚ ਦਮ ਤੋੜ ਗਿਆ, ਇੱਕ ਜਿਹੜਾ ਜ਼ਖਮੀ ਆ, ਦੋ ਜਣੇ ਸੀਗੇ। ਉਹਦੇ ਬੰਦੇ I S I ਦੇ ਮਤਲਬ ਜਿਹੜਾ I S I ਨਾਲ ਇਹਨਾਂ ਦੇ ਲਿੰਕ ਜੁੜੇ ਜੁੜੇ ਸੀਗੇ ਲਾਰੈਂਸ ਬਿਸ਼ਨੋਈ ਉਹਨਾਂ ਨਾਲ, ਉਹਦੇ Punjab ਦੇ ਵਿੱਚ ਦਹਿਸ਼ਤ ਕ੍ਰੀਏਟ ਕਰਨ ਵਾਸਤੇ ਆਏ ਸੀਗੇ। ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਪਿਛਲੇ ਕਾਫੀ ਸਮੇਂ ਤੋਂ ਕੋਸ਼ਿਸ਼ ਕਰ ਰਹੀਆਂ ਨੇ ਕਿ Punjab ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾਵੇ, Punjab ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਇਹਨੂੰ ਖਰਾਬ ਕੀਤੀ ਜਾਵੇ। ਮੈਂ ਕਹਿਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸਰਕਾਰ ਹੈ, ਉਹ ਉਹਦਾ ਦ੍ਰਿੜ ਨਿਸ਼ਚਾ ਕਿ ਅਸੀਂ Punjab ਦੀ ਧਰਤੀ ਦੇ ਉੱਤੇ ਨਾ ਕੋਈ ਡਰੱਗ ਮਾਫੀਆ, ਨਾ ਕੋਈ ਗੈਂਗਸਟਰ, ਨਾ ਕੋਈ ਗੁੰਡਾ, ਨਾ ਕੋਈ ਬਦਮਾਸ਼, ਨਾ ਕੋਈ ਧਮਕੀਆਂ ਦੇਣ ਵਾਲਾ, ਨਾ ਕੋਈ ਫਿਰੌਤੀਆਂ ਮੰਗਣ ਵਾਲਾ, ਇਹਨਾਂ ਨੂੰ Punjab ਦੀ ਧਰਤੀ ਤੋਂ ਇਹਨਾਂ ਦਾ ਜਿਹੜਾ ਅਸੀਂ ਸਫਾਇਆ ਕਰਾਂਗੇ ਔਰ ਇਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ ਕਿ Punjab ਦੇ ਅਮਨ ਪਸੰਦ ਸ਼ਹਿਰੀਆਂ ਨੂੰ ਕਿਸੇ ਗੱਲ ਤੋਂ ਤੰਗ ਪਰੇਸ਼ਾਨ ਕਰਨ ਜਾਂ ਕਿਸੇ ਕੋਲੋਂ ਕੋਈ ਫਿਰੌਤੀ ਮੰਗਣ। ਔਰ ਮੈਨੂੰ ਮਾਣ ਹੈ ਕਿ ਸਾਡੀ ਪੁਲਿਸ ਨੇ ਪਿੱਛੇ ਵੀ ਬਹੁਤ ਕੰਮ ਕੀਤਾ, ਡਰੱਗ ਦੇ ਖਿਲਾਫ ਬਹੁਤ ਕੰਮ ਕੀਤਾ, ਪਹਿਲਾਂ ਵੀ ਬਹੁਤ ਕੀਤਾ, ਪਰ ਕੱਲ੍ਹ ਤੇ ਅੱਜ ਜਿਹੜਾ ਪੁਲਿਸ ਨੇ ਬਹੁਤ ਵੱਡਾ ਮਤਲਬ ਜਿਹੜਾ ਕੰਮ ਕੀਤਾ। ਇਹ ਮੈਂ ਬਸ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੈਂਗਸਟਰ Punjab ਤੁਰੇ ਫਿਰਦੇ, ਜਿਹੜੇ ਗੁੰਡੇ ਬਦਮਾਸ਼ ਤੁਰੇ ਫਿਰਦੇ ਆ, ਉਹ Punjab ਛੱਡ ਜਾਣ, ਨਹੀਂ ਤੇ ਸਾਡੀ ਪੁਲਿਸ ਇਸ ਕਾਬਲ ਹੈ, ਸਾਡੀ ਪੁਲਿਸ ਇੰਨੇ ਜੋਗੀ ਹੈ ਕਿ ਉਹ ਇਹਨਾਂ ਨਾਲ ਲੜਾਈ ਵੀ ਲੜੂਗੀ ਤੇ ਇਹਨਾਂ ਦਾ ਖਾਤਮਾ ਵੀ ਕਰੂਗੀ। ਇਸ ਕਰਕੇ ਜਿਹੜਾ ਬੰਦਾ ਇਸ ਭਰਮ ਦੇ ਵਿੱਚ ਹੈ ਕਿ ਉਹ ਕਿਸੇ ਦੀ ਸ਼ਹਿ ਦੇ ਉੱਤੇ Punjab ਦਾ ਕੋਈ ਮਾਹੌਲ ਜਿਹੜਾ ਖਰਾਬ ਕਰ ਲੂਗਾ ਜਾਂ ਕੋਈ I S I ਦੇ ਉਹ ਮਤਲਬ ਪਿੱਛੇ ਲੱਗ ਕੇ ਕੋਈ Punjab ਦਾ ਮਾਹੌਲ ਖਰਾਬ ਕਰ ਲੂਗਾ, ਅਸੀਂ Punjab ਦਾ ਮਾਹੌਲ ਜਿਹੜਾ ਬਿਲਕੁਲ ਖਰਾਬ ਨਹੀਂ ਹੋਣ ਦਾਂਗੇ। ਅਸੀਂ Punjab ਦੇ ਵਿੱਚ ਇੱਕ ਵੀ ਕਿਸੇ ਬੰਦੇ ਦਾ ਜਾਨੀ ਨੁਕਸਾਨ ਨਹੀਂ ਹੋਣ ਦੇਵਾਂਗੇ। ਸਾਡੀ ਪੁਲਿਸ ਇਸ ਕਾਬਲ ਹੈ ਔਰ ਪੁਲਿਸ ਨੇ ਜਿਹੜਾ ਕੰਮ ਕੀਤਾ ਲੁਧਿਆਣਾ ਔਰ ਅੰਮ੍ਰਿਤਸਰ ਦੇ ਵਿੱਚ, ਉਹ ਕਾਬਲੇ ਤਾਰੀਫ ਹੈ ਔਰ ਅਸੀਂ ਆਪਣੀ ਪੁਲਿਸ ਦੇ ਉੱਤੇ ਮਾਣ ਕਰਦੇ ਹਾਂ ਔਰ ਗੈਂਗਸਟਰਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ Punjab ਛੱਡ ਜਾਣ, ਵਰਨਾ ਉਹ ਤਿਆਰ ਹੋ ਜਾਣ। ਜੋ ਕੁਝ ਉਹਨਾਂ ਦਾ ਹੋਣਾ ਉਹਨਾਂ ਨੂੰ ਆਪਣੇ ਆਪ ਪਤਾ ਲੱਗ ਗਿਆ ਹੋਊਗਾ। ਅਸੀਂ ਵਾਲਾ ਜਿਹੜਾ ਕਿਸੇ ਨੂੰ Punjab ਦੇ ਵਿੱਚ ਜਿਹੜਾ ਅਮਨ ਕਾਨੂੰਨ ਜਿਹੜਾ ਉਹ ਭੰਗ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਕਿਸੇ Punjabi ਨੂੰ, ਕਿਸੇ Punjab ਦੇ ਸ਼ਹਿਰੀ ਨੂੰ ਕੋਈ ਬੰਦਾ ਧਮਕੀ ਦੇਵੇ, ਕੋਈ ਫਿਰੌਤੀ ਮੰਗੇ ਤੇ ਮੁੜ ਕੇ ਬਾਜੇ, ਇਹ ਨਹੀਂ ਹੋਊਗਾ। ਸਾਡੀ ਪੁਲਿਸ ਬਿਲਕੁਲ ਲੱਗੀ ਆ, ਉਹਦੇ ਰਿਜ਼ਲਟ ਜਿਹੜੇ ਚੰਗੇ ਪਿਛਲੇ ਦੋ ਦਿਨ 'ਚ ਹੀ ਬਹੁਤ ਵਧੀਆ ਰਿਜ਼ਲਟ ਜਿਹੜੇ ਆਏ ਆ। ਔਰ ਅਸੀਂ Punjab ਵਾਸੀਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕਿਤੇ ਪ੍ਰਚਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ। ਸਾਡੀ ਸਰਕਾਰ, ਸਾਡੀ ਪੁਲਿਸ ਇਸ ਕਾਬਲ ਹੈ ਕਿ ਅਸੀਂ Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹਨੂੰ ਬਰਕਰਾਰ ਜਿਹੜੀ ਉਹ ਰੱਖਾਂਗੇ।